ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor mela channel 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ, ਵੀਡੀਓ ਨੂੰ ਲਾਸਟ ਤੱਕ ਵੇਖਿਓ ਜੀ, ਸਾਰੀ ਜਾਣਕਾਰੀ ਦਿੱਤੀ ਜਾਊਗੀ। ਫਗਵਾੜਾ ਤੋਂ ਮੁਕੰਦਪੁਰ ਜੀਟੀ ਰੋਡ ਤੋਂ 300 ਮੀਟਰ ਸ਼ਹਿਰ ਦੇ ਕੋਲੇ 3.5 ਕਿੱਲੇ ਜ਼ਮੀਨ ਵਿਕਾਊ ਹੈ ਜੀ, ਵਿੱਚ ਮੋਟਰ। ਰੇਟ ਹੈ 27 ਲੱਖ ਰੁਪਏ ਕਿੱਲੇ ਦਾ, 27 ਲੱਖ ਰੁਪਏ ਕਿੱਲੇ ਦਾ ਰੇਟ ਰੱਖਿਆ ਗਿਆ ਜੀ। ਬਾਕੀ ਨੰਬਰ ਨੋਟ ਕਰ ਲਓ, ਸਕਰੀਨ ਤੇ ਵੀ ਚੱਲ ਰਿਹਾ ਹੈ, 9914083593, 9914083593। ਇਸ ਨੰਬਰ ਤੇ ਫੋਨ ਕਰਕੇ 3.5 ਕਿੱਲੇ ਜ਼ਮੀਨ 27 ਲੱਖ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ। ਗੱਡੀ ਆਈ ਹੈ ਜੀ ਅੰਮ੍ਰਿਤਸਰ ਏਰੀਏ ਤੋਂ, ਕਵਿਡ RXL model 2020 ਹੈ ਜੀ, ਫਸਟ ਓਨਰ ਹੈ ਗੱਡੀ, 50,000 ਚੱਲੀ ਹੈ, ਬੰਪਰ ਟੂ ਬੰਪਰ ਓਕੇ ਗੱਡੀ ਹੈ ਜੀ, ਅੰਜੂ ਸਟੈਂਪਣੀ ਹੈ ਜੀ। ਰੇਟ ਹੈ 3,25,000, ਕਾਗਜ਼ ਵਗੈਰਾ ਪੂਰੇ ਨੇ, ਓਕੇ ਕੰਡੀਸ਼ਨ ਦੀ ਗੱਡੀ, ਅੰਮ੍ਰਿਤਸਰ ਏਰੀਏ ਦੇ ਵਿੱਚ ਗੱਡੀ ਖੜੀ ਹੈ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। 7009804619 ਇਸ ਨੰਬਰ ਤੇ ਫੋਨ ਕਰਕੇ ਕਵਿਡ ਗੱਡੀ ਹੈ ਜਿਹੜੀ ਤੁਸੀਂ 20 ਮਾਡਲ 3,25,000 ਦੇ ਵਿੱਚ ਖਰੀਦ ਸਕਦੇ ਹੋ। ਵਿਟਾਰਾ ਬਰੇਜ਼ਾ ਗੱਡੀ ਵਿਕਾਊ ਹੈ ਜੀ, ਗੱਡੀ 2018 ਮਾਡਲ, ਏਰੀਆ ਪੰਚਕੂਲਾ ਹਰਿਆਣਾ, ਸੈਕਟਰ 26, 85,000 ਚੱਲੀ ਹੋਈ ਹੈ ਜੀ। ਰੇਟ ਹੈ 6,75,000। ਬਾਕੀ ਗੱਡੀ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਸਾਫ਼ ਕੰਡੀਸ਼ਨ ਦੀ ਗੱਡੀ, ਕੋਈ ਐਕਸੀਡੈਂਟ ਨਹੀਂ ਹੈਗਾ। 9463129168 ਇਸ ਨੰਬਰ ਤੇ ਫੋਨ ਕਰਕੇ ਵਿਟਾਰਾ ਬਰੇਜ਼ਾ ਗੱਡੀ 2018 ਮਾਡਲ 6,75,000 ਰੁਪਏ ਦੇ ਵਿੱਚ ਤੁਸੀਂ ਗੱਡੀ ਦੀ ਡੀਲ ਜਿਹੜੀ ਕਰ ਸਕਦੇ ਹੋ। ਕੋਠੀ ਵਿਕਾਊ ਹੈ ਜੀ, ਕੋਠੀ ਦੀ ਵੀਡੀਓ ਤੁਸੀਂ ਦੇਖ ਸਕਦੇ ਹੋ ਜੀ। ਇਸ ਵੀਰ ਨੇ ਵਧੀਆ ਕੋਠੀ ਦਿਖਾਈ ਹੋਈ ਹੈ, ਤੁਸੀਂ ਘਰ ਬੈਠੇ ਹੀ ਕੋਠੀ ਨੂੰ ਵੇਖ ਸਕਦੇ ਹੋ। ਕੋਠੀ ਵਿਕਾਊ ਹੈ ਜੀ, ਫੁੱਲ ਕੰਪਲੀਟ ਹੈ, ਬਾਬਾ ਬਕਾਲਾ ਅੰਮ੍ਰਿਤਸਰ ਏਰੀਆ, ਅੰਮ੍ਰਿਤਸਰ ਜਲੰਧਰ ਵੱਡੇ ਹਾਈਵੇ ਦੇ ਉੱਪਰ ਹੈ ਇਹ ਕੋਠੀ। ਬਾਕੀ ਤੁਸੀਂ ਨੰਬਰ ਨੋਟ ਕਰ ਲਓ, ਸਾਰੀ ਜਾਣਕਾਰੀ ਲੈ ਸਕਦੇ ਹੋ। 8284978804 ਇਸ ਨੰਬਰ ਤੇ ਫੋਨ ਕਰਕੇ ਕੋਠੀ ਤੁਸੀਂ ਖਰੀਦ ਸਕਦੇ ਹੋ। ਗੱਡੀ ਵਿਕਾਊ ਹੈ ਜੀ, ਇਹ ਗੱਡੀ ਸੁਲਤਾਨਪੁਰ ਲੋਧੀ ਤੋਂ ਆਈ ਹੈ ਜੀ। ਆਲਟੋ K10 ਗੱਡੀ ਹੈ, 2012 ਮਾਡਲ ਹੈ ਜੀ, ਫਸਟ ਓਨਰ ਹੈ, 58,000 ਚੱਲੀ ਹੋਈ ਗੱਡੀ ਹੈ ਜੀ ਇਹ। ਰੇਟ ਦੀ ਗੱਲ ਕਰੀਏ ਤਾਂ 2,40,000 ਰੁਪਏ ਡਿਮਾਂਡ ਹੈ ਜੀ। ਗੱਡੀ ਪੰਜਾਬ ਨੰਬਰ ਹੈ, ਏਰੀਆ ਸੁਲਤਾਨਪੁਰ ਲੋਧੀ, ਫਸਟ ਓਨਰ ਹੈ, 240 ਰੇਟ ਰੱਖੇ ਗਏ। 9879983409 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਲਟੋ K10 ਗੱਡੀ 12 ਮਾਡਲ 2,40,000 ਦੇ ਵਿੱਚ ਖਰੀਦ ਸਕਦੇ ਹੋ। ਹੋਂਡਾ ਸਿਟੀ ਗੱਡੀ ਵਿਕਾਊ ਹੈ ਜੀ। ਗੱਡੀ 2004 ਮਾਡਲ, ਪੰਜਾਬ ਨੰਬਰ ਹੈ ਜੀ, ਏਰੀਆ ਮਹਿਲਾ ਚੌਂਕ ਸੰਗਰੂਰ ਹੈ ਜੀ। ਰੇਟ ਹੈ 72,000, 72,000 ਰੁਪਏ ਰੇਟ ਰੱਖੇ ਗਏ ਜੀ। ਗੱਡੀ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਮਾਲਕ ਵੀਰ ਦਾ ਨੰਬਰ ਹੈ ਜਿਹੜਾ ਉਹ ਨੋਟ ਕਰ ਸਕਦੇ ਹੋ, 90415 13943, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਜੀ, ਲਾਲ ਰੰਗ ਦੇ ਬਟਨ ਨੂੰ ਦਬਾ ਕੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਹੀ ਦਬਾਓ ਬੈਲ ਆਈਕਨ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਜਲਦ ਹੀ ਤੁਹਾਡੇ ਤੱਕ ਪਹੁੰਚ ਸਕੇ। ਕਹਿਰਾ ਪੱਠ ਤੇ ਬੱਕਰਾ ਵਿਕਾਊ ਹੈ ਜੀ, ਏਰੀਆ ਪਿੰਡ ਘੁੰਮਣ ਕਲਾ। ਕਿਸੇ ਵੀਰ ਨੂੰ ਲੋੜ ਹੋਵੇ ਤਾਂ ਦਿੱਤੇ ਨੰਬਰ ਤੇ ਸੰਪਰਕ ਕਰੋ। ਡੇਢ ਡੇਢ ਮਹੀਨੇ ਦੇ ਹੈਗੇ ਨੇ ਇਹ। 96462 65332, 96462 65332, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕਹਿਰਾ ਬੱਕਰਾ ਤੇ ਪੱਠ ਡੇਢ ਡੇਢ ਮਹੀਨੇ ਦੇ ਨੇ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। ਸੂਣ ਵਾਲੀ ਝੋਟੀ ਵਿਕਾਊ ਹੈ ਜੀ, ਪਿੰਡ ਕਾਦੀਆਂ ਬਟਾਲਾ, ਰੇਟ 1,30,000। ਸੂਣ ਵਾਲੀ ਝੋਟੀ ਵਿਕਾਊ ਹੈ ਜੀ, ਪਿੰਡ ਕਾਦੀਆਂ ਬਟਾਲਾ, ਰੇਟ 1,30,000 ਰੁਪਏ। 9501240091 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਨੰਬਰ ਤੇ ਸੰਪਰਕ ਕਰੋ। ਵੀਡੀਓ ਥੱਲੇ ਨੰਬਰ ਚੱਲ ਰਿਹਾ ਜੀ, 9877988446, ਇਹ ਸਾਡਾ WhatsApp number ਹੈ ਜੀ ਚੈਨਲ ਦਾ। ਤੁਸੀਂ ਇਸ ਨੰਬਰ ਤੇ ਕਿਸੇ ਵੀ ਤਰ੍ਹਾਂ ਦੀ ਐਡ ਕਰਵਾ ਸਕਦੇ ਹੋ, ਸਾਰੀ ਜਾਣਕਾਰੀ ਦੇ ਨਾਲ ਫੋਟੋਆਂ ਵਗੈਰਾ ਵੀਡੀਓ ਭੇਜ ਕੇ। 24 ਡਿਕਸ ਤਵੀਆਂ ਵਿਕਾਊ ਨੇ ਜੀ, ਰੇਟ ਹੈ 2,45,000, 2,45,000 ਰੁਪਏ ਰੇਟ ਰੱਖੇ ਗਏ ਜੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਸ ਵੀਰ ਨੇ ਵੀਡੀਓ ਵਧੀਆ ਬਣਾ ਕੇ ਭੇਜੀ ਹੋਈ ਹੈ ਜੀ। ਏਰੀਆ ਮਾਨਸਾ, 245 ਦਾ ਰੇਟ ਹੈ ਜੀ। 9501648910, 9501648910, ਇਸ ਨੰਬਰ ਤੇ ਖਰੀਦ ਸਕਦੇ ਹੋ। ਜਲਦੀ ਜਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ, ਕਮੈਂਟ ਕਰਕੇ ਸੁਝਾਅ ਜ਼ਰੂਰ ਦਿਆ ਕਰੋ। ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ।
ਬਾਈ ਜੀ, ਕੋਟੜਾ ਪਿੰਡ ਹੈ ਜੀ ਭੀਖੀ ਕੋਲੇ, 7 ਕਨਾਲਾਂ 12 ਮਰਲੇ, 7 ਕਨਾਲਾਂ 12 ਮਰਲੇ ਵਾਹਣ ਹੈ ਜੀ। ਅਸੀਂ ਲੈਤਾ ਸਿਰਫ ਫਾਇਦੇ ਵਾਸਤੇ ਲੈਤਾ ਤੇ ਉਹਦਾ 25 ਲੱਖ ਬਿਆਨਾ ਦੇਤਾ ਜੀ ਅਸੀਂ ਅੱਜ ਤੋਂ 15 ਦਿਨ ਪਹਿਲਾਂ। ਤੇ ਉਹਦੀ ਤਕਸੀਮ ਨੰਬਰ ਹੈ ਜੀ ਤੇ ਰਕਬਾ ਜਿਹੜਾ ਉਹ ਸਾਰਾ 17 ਕਨਾਲਾਂ ਹੈ ਜੀ, 17 ਕਨਾਲਾਂ, ਜਿਹਦੇ ਵਿੱਚੋਂ 7 ਕਨਾਲਾਂ 12 ਮਰਲੇ ਅਸੀਂ ਲੈ ਚੁੱਕੇ ਹਾਂ ਜੀ। ਤੇ ਰੇਟ ਹੈ ਕਿੱਲੇ ਦਾ ਜੀ, ਅਸੀਂ ਜਿਹੜਾ ਲੈਤਾ 1 ਕਰੋੜ 26 ਲੱਖ ਨੂੰ ਜੀ, ਤੇ ਹੁਣ ਅਸੀਂ ਉਹ ਦੇਣਾ ਜੀ 1 ਕਰੋੜ 35 ਲੱਖ ਨੂੰ ਕਿੱਲੇ ਦਾ ਰੇਟ ਘੱਟੋ ਘੱਟ। ਤੇ ਮੰਗ ਹੈ ਸਾਡੀ 1 ਕਰੋੜ 40 ਲੱਖ ਜੀ, 1 ਕਰੋੜ 40 ਲੱਖ ਮੰਗ ਹੈ ਸਾਡੀ ਕਿੱਲੇ ਦੀ ਜੀ। 7 ਕਨਾਲਾਂ 12 ਮਰਲੇ ਵਾਹਣ ਹੈ ਜੀ, ਜਿਹਦਾ ਫਰੰਟ ਹੈ ਜੀ ਰੋਡ ਤੇ 110 ਫੁੱਟ ਤੇ ਲੰਬਾਈ ਹੈ ਜੀ 300 ਕੁਛ ਫੁੱਟ।
300, 350 ਫੁੱਟ ਜੀ। ਤੇ ਇਹਦੇ ਵਿੱਚ ਕੋਈ ਖੰਭਾ ਖੁੰਭਾ ਕੁਛ ਵੀ ਨਹੀਂ ਹੈਗਾ ਜੀ, ਸਾਫ ਸੁਥਰਾ ਵਾਹਣ ਹੈ, ਕਣਕ ਹੈ ਜੀ, ਇਹਨੂੰ ਨਹਿਰੀ ਪਾਣੀ ਲੱਗਦਾ, ਮੋਟਰ ਹੈ ਨਹੀਂ, ਕਮਰਸ਼ੀਅਲ ਵਾਹਣ ਹੈ ਜੀ। ਤੇ ਬਿਲਕੁਲ ਮੇਨ ਰੋਡ ਤੇ ਹੈ ਜੀ, ਕੋਈ ਡੂੰਘਾ ਵੀ ਹੈ ਨਹੀਂ ਜ਼ਿਆਦੇ, ਬਹੁਤ ਵਧੀਆ ਵਾਹਣ ਹੈ ਜੀ। ਰੇਟ ਉੱਥੇ ਆਸ-ਪਾਸ 1.5 ਲੱਖ ਨੂੰ ਚੱਲਦਾ ਜੀ, ਤੇ ਇਹ 1.35 ਦਾ ਦੇ, 35-36 ਦਾ ਦੇ ਦੇਣਾ ਜੀ, 1 ਕਰੋੜ 40 ਲੱਖ ਮੰਗ ਹੈ ਜੀ। ਬਾਕੀ ਬਾਈ ਜੀ ਰਜਿਸਟਰੀ ਟਾਈਮ ਵਾਧੂ ਹੈ ਜੀ, 31/12/2025 ਨੂੰ ਕਰਾਉਣੀ ਹੈ। ਅਸੀਂ ਅੱਜ ਤੋਂ 25 ਦਿਨ ਹੋ ਗਏ ਜੀ, 25 ਲੱਖ ਰੁਪਏ ਦਿੱਤੇ ਨੂੰ, 25-30 ਦਿਨ। ਬਿਆਨਾ 4000 ਵਾਲਾ ਜਿਹੜਾ ਸਟਾਮ ਆ ਉਹ ਭਰ ਕੇ ਜੀ, ਸਭ ਕੁਝ ਸਾਈਨ ਹੋਏ ਹੋਏ ਆ ਜੀ, ਕੋਈ ਦਿੱਕਤ ਨਹੀਂ ਜੀ ਵਾਹਣ ਦੇ ਵਿੱਚ। ਛੋਟਾ, ਬਿਲਕੁਲ ਛੋਟਾ ਰਕਬਾ, ਤਕਸੀਮ ਨੰਬਰ ਹੈ ਜੀ, ਕੋਈ ਦਿੱਕਤ ਨਹੀਂ ਹੈਗੀ ਜੀ, ਬਿਲਕੁਲ ਸੇਫ ਵਾਹਣ ਹੈ ਜੀ। ਤੇ ਮੇਨ ਰੋਡ ਤੇ ਹੈ ਜੀ, ਬਠਿੰਡਾ ਟੂ ਪਟਿਆਲਾ ਰੋਡ ਤੇ ਹੈ ਜੀ, ਬਠਿੰਡਾ ਟੂ ਪਟਿਆਲਾ ਰੋਡ ਤੇ, ਭੀਖੀ ਤੋਂ 4 ਕਿਲੋਮੀਟਰ ਬਠਿੰਡਾ ਵਾਲੀ ਸਾਈਡ ਸੱਜੇ ਹੱਥ ਹੈ ਜੀ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।